ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ ਚੋਂ ਬਣਾਉਣ ਲੱਗਿਆ। ਫਾਰਮ ਚ ਬਾਈ ਕੋਲੇ ਅੱਠ ਵੱਛੀਆਂ ਨੇ ਬਾਈ, ਅੱਠ ਹੀ ਟੌਪ ਕਲਾਸ ਆ, ਇੱਕ ਦੂਜੀ ਤੋਂ ਕਰਮ ਵਾਲੀਆਂ ਵੱਧ ਕੇ ਆ ਤੇ ਚੰਗੇ ਰਿਕਾਰਡ ਦੀਆਂ ਬਾਈ, ਤੇ ਸਾਰੀ ਡਿਟੇਲ ਆ ਬਾਈ ਤੋਂ ਮਿਲੂਗੀ ਆਪਾਂ ਨੂੰ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਤੇ ਸਹਿਣਾ ਭਾਈ ਰੂਪਾ ਨੇੜੇ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਕਾਲੇ ਠੀਕ ਹੋ? ਵਧੀਆ ਕਿਵੇਂ ਚੱਲਦਾ ਬਾਈ ਕੰਮ?
ਵਧੀਆ ਵਧੀਆ ਬਈ। ਕੰਮ ਵਧੀਆ ਚੱਲੀ ਜਾਂਦਾ ਬਈ ਡਾਕਟਰ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਕਾਲਾ ਬਈ, ਪਿੰਡ ਛੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ।
ਹੂੰ ਹੂੰ ਠੀਕ ਹੈ ਬਾਈ। ਓਕੇ ਬਾਈ, ਮੋਬਾਈਲ ਨੰਬਰ ਜੀ?
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਠੀਕ ਆ ਬਾਈ। ਤੇ ਅੱਠ ਵੱਛੀਆਂ ਨੇ ਬਾਈ?
ਹਾਂ ਡਾਕਟਰ, ਅੱਜ ਆਪਣੇ ਕੋਲੇ ਅੱਠ ਜਾਨਵਰ ਹੈਗੇ।
ਅੱਠ ਹੀ ਟੌਪ ਆ ਹਨਾ ਬਾਈ?
ਹਾਂ, ਸਾਰਿਆਂ ਦਾ ਰਿਕਾਰਡ ਮਿਲੂਗਾ, ਜਿਹੜੇ ਵੀਰ ਨੇ ਸੌਦਾ ਹੋਊਗਾ ਰਿਕਾਰਡ ਦੇਵਾਂਗੇ, ਪਰ ਅੱਜ ਤੱਕ ਆਪਾਂ ਰਿਕਾਰਡ ਦਿੱਤਾ ਨਹੀਂਗਾ।
ਠੀਕ ਆ ਬਾਈ। ਹੂੰ
ਰਿਕਾਰਡ ਵਾਲੇ ਬੱਚੇ ਆਪਾਂ ਰਿਕਾਰਡ ਦੇਵਾਂਗੇ।
ਠੀਕ ਆ ਬਾਈ। ਹੂੰ ਸਾਰਾ ਕੱਲੀ ਕੱਲੀ ਦਾ ਰਿਕਾਰਡ ਮਿਲੂਗਾ ਬਾਈ।
ਹਾਂ ਹਾਂ,
ਟੌਪਰ ਪੀਸ ਨੇ, ਇੱਕ ਦੂਜੀ ਤੋਂ ਕਰਮ ਵਾਲੀਆਂ ਵੱਧ ਕੇ ਆ। ਇਧਰੋਂ ਇੱਕ ਨੰਬਰ ਤੋਂ ਸ਼ੁਰੂ ਕਰ ਲੈਨੇ ਆ ਬਾਈ। ਕਿੰਨੀ ਉਮਰ ਹੈ ਇਹਦੀ?
ਇਹ ਉਮਰ ਹੋਊਗੀ ਡਾਕਟਰ ਛੇ ਮਹੀਨਿਆਂ ਦਾ ਬੱਚਾ ਹੈਗਾ। ਇਹਨਾਂ ਦੇ ਵਿੱਚ ਦੋ ਬੱਚੇ ਤਾਂ ਇਹ ਮੰਨ ਕੇ ਚੱਲ ਜਮਾਂਦਰੂ ਸਿੰਗ ਨਹੀਂ ਇਹਨਾਂ ਦੇ।
ਛੇ ਮਹੀਨਿਆਂ ਦਾ ਬੱਚਾ। ਠੀਕ ਆ,
ਆ ਪਹਿਲੇ ਨੰਬਰ ਤੇ, ਚਾਰ ਨੰਬਰ ਤੇ।
ਠੀਕ ਆ ਬਾਈ।
ਹਾਂ ਹਾਂ, ਪੂਰੇ ਚੰਗੇ ਸੀਮਨਾਂ ਦੇ ਬੱਚੇ ਡਾਕਟਰ।
ਪਹਿਲੇ ਨੰਬਰ ਵਾਲੀ ਦੇ ਜਮਾਂਦਰੂ। ਓਕੇ, ਜਮਾਂਦਰੂ ਸਿੰਗ ਨਹੀਂ ਆਉਂਦੇ ਇਹਨਾਂ ਦੇ ਬਾਈ ਕਹਿੰਦਾ।
ਹਾਂ, ਬੂਥੀ ਬਾਥੀ ਦਿਖਾ ਦੀ। ਹਾਂ ਹਾਂ, ਦੇਖ ਬੋਦੀ
ਫੇਸ ਦੀ ਬਿਊਟੀ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪਾਉਣਾ ਬੱਚੇ ਦੇ ਵਿੱਚ ਫੁੱਲ।
ਥੋੜਾ ਜਿਹਾ ਨਾ ਖੁੱਲੇ ਕਰਕੇ ਫਿਰਦੇ ਸੀਗੇ, ਹੁਣ ਆਦੇ ਰੱਸੇ ਪਾਏ ਕਰਕੇ ਤੁਰਦੇ ਘੱਟ ਆ।
ਠੀਕ ਆ। ਹਾਂ, ਥੋੜਾ ਰੱਸੇ ਦੀ ਅਲਕਤ ਜ਼ਰੂਰ ਮੰਨੂ, ਖੁੱਲੀਆਂ ਆਈਆਂ ਬਾਈ ਕਹਿੰਦਾ। ਬਿਊਟੀ ਚੈੱਕ ਕਰ ਲਓ, ਬਾਕੀ ਤੋਰਾ ਚੈੱਕ ਕਰੋ, ਪ੍ਰਿੰਟ ਪ੍ਰਿੰਟ ਬੜਾ ਚੰਗਾ। ਲੈ ਬਾਈ ਝੋਲੀ ਵੀ ਇੱਕ ਨੰਬਰ ਆ, ਚਾਰ ਥਾਣਾ ਬਾਈ।
ਆਪਾਂ ਖੋਲ ਹੀ ਦਿੰਨੇ ਆ ਡਾਕਟਰ।
ਲੈ ਕਿਆ ਬਾਤ ਆ।
ਬੱਚਾ ਦਿਖਾ ਦੇ ਡਾਕਟਰ।
ਹਾਂ, ਤੋਰਾ ਇੱਕ ਨੰਬਰ ਆ ਹਨਾ, ਬਰੀਡ ਫੁੱਲ।
ਬਾ ਖੁੱਲਾ ਕਰਕੇ ਹੀ ਫਿਰਦੇ ਸੀਗੇ, ਹੁਣ ਆਪਾਂ ਰੱਸੇ ਪਾਤੇ, ਰੱਸਿਆਂ ਥੋੜਾ ਜਿਹਾ ਮੰਨਦੇ ਹੈਗੇ।
ਹੂੰ ਲੈ ਟੌਪਰ ਪੀਸ ਆ ਬੱਚਾ।
ਬੱਚੇ ਦੀ ਯਾਦ ਕੁਆਲਿਟੀ ਦਿਖਾ ਡਾਕਟਰ, ਪ੍ਰਿੰਟ ਪ੍ਰਿੰਟ।
ਹਾਂ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਫੇਸ ਦੀ ਬਿਊਟੀ। ਲੈ ਥਣ ਚਾਰ ਬਈ, ਦੰਦੋਂ ਖੀਰੀਆਂ ਹਨਾ ਬਈ, ਦੰਦੋਂ ਖੀਰੀ ਤੇ ਤੇ ਚਾਰ ਥਣਾਂ ਦੀ।
ਹਾਂ ਹਾਂ, ਦੰਦੋਂ ਖੀਰਾਂ ਡਾਕਟਰ, ਚਾਰ ਹੀ ਥਾਣਾ। ਜੇ ਜਿਹੜੀ ਚੀਜ਼ ਹੋਊਗੀ ਆਪਾਂ ਵੀਡੀਓ ਦੱਸਾਂਗੇ,
ਠੀਕ ਆ ਬਾਈ, ਫੁੱਲ ਗਾਰੰਟੀ ਹੋਊ ਜੇ ਕੋਈ ਮੰਨ ਕੇ ਚੱਲ।
ਅਗਲੇ ਦੇ ਘਰ ਤੱਕ ਗਾਰੰਟੀ ਹੈ ਡਾਕਟਰ।
ਹੂੰ ਜੇ ਥਣਾਂ 'ਚ ਕੋਈ ਬਚੀ ਆ ਉਹ ਬਾਈ ਕਹਿੰਦਾ ਆਪਾਂ ਦੱਸ ਕੇ ਦੇਵਾਂਗੇ। ਬੱਚਾ ਚੰਗਾ ਬਹੁਤ ਆ ਹਨਾ ਬਾਈ। ਹੂੰ
ਬੱਚਾ ਡਾਕਟਰ ਐ ਮੰਨ ਕੇ ਚੱਲ ਵੀ ਪੂਰੇ ਟੌਪ ਦੇ ਸੀਮਨ ਦਾ ਬੱਚਾ ਹੈਗਾ।
ਸਹੀ ਆ ਬਾਈ। ਤੇ ਮੁੱਲ ਵੀਰੇ ਜਾਇਜ਼ ਹੋਊਗਾ?
ਮੁੱਲ ਜਾਇਜ਼ ਕਰਾਂਗੇ, ਬਸ ਕਰਾਂਗੇ ਡਾਕਟਰ ਅੱਜ ਬਰੀਡ ਦੇ ਬੱਚਿਆਂ ਦੇ ਹਿਸਾਬ ਨਾਲ।
ਸਹੀ ਗੱਲ ਆ ਬਾਈ, ਮੁੱਲ ਫੋਨ ਤੇ ਹੋ ਜਾਊਗਾ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ।
ਹਾਂ, ਹੋਊਗਾ ਫੋਨ ਤੇ ਡਾਕਟਰ। ਅੱਗੇ ਦੋ ਨੰਬਰ ਬੱਚਾ ਆ ਗਿਆ,
ਇਹਦੀ ਕਿੰਨੀ ਉਮਰ ਆ?
ਇਹਦੀ ਹੋਊਗੀ ਪੰਜ ਕੁ ਮਹੀਨੇ ਉਮਰ ਡਾਕਟਰ।
ਪੰਜਾਂ ਮਹੀਨਿਆਂ ਦੀ ਉਮਰ। ਫੇਸ ਦੀ ਬਿਊਟੀ ਚੈੱਕ ਕਰ ਲਓ, ਤੋਰਾ, ਪ੍ਰਿੰਟ, ਬਰੀਡ, ਚਮਕ, ਕੱਦ, ਥਣ ਝੋਲੀ, ਝੋਲੀ ਚਾਰ ਥਣ ਹੋਣਗੇ ਬਾਈ।
ਚਾਰ ਹੀ ਥਾਣਾ ਡਾਕਟਰ,
ਫੁੱਲ ਗਰੰਟੀ ਹੋਊ, ਜਿਹੜੀ ਦੇ ਮੰਨ ਕੇ ਚੱਲ ਕੋਈ ਫੋਟ ਸਾਂਗੂ ਬਾਈ ਕਹਿੰਦਾ ਆਪਾਂ ਦੱਸ ਕੇ ਦੇਵਾਂਗੇ, ਇਹੋ ਜੀ ਗੱਲ ਨਹੀਂ।
ਦੱਸ ਕੇ ਦੇਵਾਂਗੇ ਡਾਕਟਰ।
ਲੈ ਤੋਰਾ ਚੈੱਕ ਕਰੋ ਬਾਈ, ਕਮਾਲ ਆ, ਥੋੜੀ ਖੁੱਲੀਆਂ ਆਈਆਂ ਹਨਾ।
ਥੋੜਾ ਜਿਹਾ ਨਾ ਮੈਂ ਖੁੱਲੀਆਂ ਕਰਕੇ ਆ, ਹੋਰ ਕੋਈ ਚੱਕਰ ਨਹੀਂਗਾ।
ਹੂੰ ਸਹੀ ਗੱਲ ਆ। ਲੈ ਬਰੀਡ ਝੋਲੀ ਦੇਖੋ ਦੂਰੋਂ ਦੀਂਦੀ ਆ ਕਿ ਨਹੀਂ ਬਾਈ? ਹੂੰ ਹਾਂ, ਝੋਲੀ ਦਿਖਾ ਨੇ।
ਝੋਲੀ ਵੀ ਦਿਖਾਈ ਦੇ ਡਾਕਟਰ।
ਲੈ ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਓਕੇ ਆ ਬਾਈ। ਹੂੰ ਥੋੜੇ ਤੁਰਦੇ ਨਹੀਂ ਗੇ, ਉਹ ਖੁੱਲੇ ਆਏ ਵਿਆਹ।
ਥੋੜਾ ਜਿਹਾ ਨਾ ਖੁੱਲੇ ਕਰਕੇ ਡਾਕਟਰ।
ਹਾਂ, ਰੱਸਾ ਕਦੇ ਪਾਇਆ ਨਹੀਂ ਇਹਨਾਂ ਦੇ। ਲੈ ਬਿਊਟੀ ਚੈੱਕ ਕਰੋ, ਕਿਆ ਬਾਤ। ਮੁੱਲ ਜਮਾ ਜਾਇਜ਼ ਹੋਊ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਬਰੀਡ ਇੱਕ ਨੰਬਰ ਆ ਬਾਈ।
ਬੱਚੇ ਦਾ ਡਾਕਟਰ ਚੜ੍ਹਦੇ ਚੜ੍ਹਦਾ ਨਿਕਲਣਾ ਅੱਜ।
ਹਾਂ, ਚੜ੍ਹਦੇ ਤੋਂ ਚੜ੍ਹਦਾ ਦਿਖਾਵਾਂਗੇ ਬਾਈ। ਮੁੱਲ ਬਾਈ ਦੇ ਜਾਇਜ਼ ਹੁੰਦੇ ਆ। ਪਹਿਲਾਂ ਵੀ ਵੀਡੀਓ ਪਾਉਣ ਸਾਰੀ ਸਾਰਾ ਮਾਲ ਮਿੰਟੋ ਮਿੰਟ ਹੀ ਬਾਈ ਸੇਲ ਹੋ ਜਾਂਦਾ, ਕਿਉਂਕਿ ਮੁੱਲ ਇੰਨੇ ਕੁ ਜਾਇਜ਼ ਹੁੰਦੇ ਆ ਵੀ ਮੰਨ ਕੇ ਚੱਲ ਮੂਹਰਲੇ ਬੰਦੇ ਨੂੰ ਵੀ ਬਾਹਲਾ ਕਹਿਣ ਦੀ ਲੋੜ ਨਹੀਂ ਪੈਂਦੀ, ਕਿ ਨਹੀਂ ਬਾਈ?
ਅੱਗੇ ਆ ਪਹਿਲਾਂ ਡਾਕਟਰ ਝੋਲੀ ਦਿਖਾ ਦਿਓ ਤਿੰਨ ਨੰਬਰ ਬੱਚੇ ਦੀ।
ਹੂੰ ਤਿੰਨ ਨੰਬਰ ਬੱਚਾ ਆ ਗਿਆ। ਲੈ ਝੋਲੀ ਚੈੱਕ ਕਰ ਲਓ, ਚਾਰ ਥਣ, ਕਿਆ ਬਾਤ ਆ ਬਾਈ। ਹੂੰ ਤੋਰ ਦੇ ਮਾੜੀ।
ਚਾਰ ਹੀ ਥਾਣਾਗੇ, ਫੇਸ ਕੁਆਲਿਟੀ ਦਿਖਾ ਦਿਓ।
ਹੂੰ ਫੇਸ ਦੀ ਬਿਊਟੀ ਫੁੱਲ, ਕਿਆ ਬਾਤ ਹੈ।
ਜਾਤ ਬਰੀਡ ਕੰਨੋਂ ਮੰਨ ਓਕੇ ਆ ਬੱਚਾ।
ਬਿਊਟੀ ਚੈੱਕ ਕਰ ਹਨਾ। ਲੈ ਪ੍ਰਿੰਟ ਪ੍ਰਿੰਟ ਇੱਕ ਨੰਬਰ ਆ, ਉੱਤੋਂ ਪੱਧਰ ਬਈ, ਥਣ ਝੋਲੀ ਦੀਆਂ ਬਿਲਕੁਲ ਸਾਫ਼ ਨੇਗੀਆਂ, ਦੰਦੋਂ ਖੀਰੀਆਂ, ਹਜੇ ਬੱਚੇ ਛੋਟੇ, ਉਮਰ ਛੋਟੀ ਹੈ ਇਹਨਾਂ ਦੀ।
ਹਜੇ ਬੱਚੇ ਹੀ ਆ ਡਾਕਟਰ।
ਹਾਂ, ਲੈ ਤੋਰਾ ਇੱਕ ਨੰਬਰ। ਮਾਂ ਦਾ ਵੈਸੇ ਕੀ ਰਿਕਾਰਡ ਆ ਬਈ ਸਾਰੀਆਂ ਦਾ?
ਮੰਨ ਕੇ ਚੱਲ ਡਾਕਟਰ ਤੀਹ ਤੋਂ ਪਲੱਸ ਵਾਲੇ ਬੱਚੇ ਸਾਰੇ।
ਤੀਹ ਤੋਂ ਪਲੱਸ ਵਾਲੀਆਂ ਨੇ ਬਈ ਸਾਰੀਆਂ।
ਹਾਂ, ਪੈਂਤੀ ਵਾਲਾ ਕੋਈ, ਚਾਲੀ ਵਾਲਾ ਕੋਈ, ਪੈਂਤੀ ਵਾਲਾ, ਤੀਹ ਤੋਂ ਤਾਂ ਤਾਂ ਹੀ ਆ।
ਠੀਕ ਆ, ਬਿਊਟੀ ਚੈੱਕ ਕਰੋ, ਖੜਨੀ ਖੁੜਨੀ ਬੜੀ ਚੰਗੀ ਆ ਨਾ ਕਰਮ ਵਾਲੀ ਦੀ, ਉੱਤੋਂ ਪੱਧਰ।
ਦੇਖ ਬੱਚਾ ਡਾਕਟਰ, ਜਾਤ ਕੁਆਲਿਟੀ ਫੁੱਲ ਆ ਬੱਚਿਆਂ ਦੀ।
ਹੂੰ ਬਰੀਡ ਤਾਂ ਬਾਈ ਦੀ ਗੱਲ ਸਹੀ ਆ, ਫੁੱਲ ਆ ਬੱਚੇ।
ਹਾਂ, ਬਰੀਡ ਸਾਹਮਣੇ ਦਿਸੀ ਜਾਂਦੀ ਹੈ ਡਾਕਟਰ,
ਹੂੰ ਜਿੰਨਾ ਬੋਲ ਲਾ ਉਹਨਾਂ ਥੋੜਾ ਯਾਰ,
ਓਨਾ ਹੀ ਥੋੜਾ ਹੈਗਾ।
ਕੁਆਲਿਟੀ ਕੰਨਿਓ ਕੋਈ ਘਾਟ ਨਹੀਂ। ਲੈ ਤੋਰਾ ਇੱਕ ਨੰਬਰ, ਥੋੜਾ ਜਿਹਾ ਖੁੱਲਾ ਭਾਲਦੀਆਂ ਹਨਾ ਬਈ।
ਖੁੱਲਾ ਥਾਂ ਭਾਲਦੇ ਡਾਕਟਰ।
ਹੂੰ ਰੱਸੇ ਦੀ ਥੋੜੀ ਜਿਹੀ ਮੰਨਦੀ ਹਲਕਤ,
ਰੱਸਾ ਫਿਰ ਪਿਆ ਵਾ ਨਹੀਂ ਡਾਕਟਰ ਜਮੀ।
ਸਹੀ ਗੱਲ ਆ ਬਈ।
ਅੱਗੇ ਆ ਚਾਰ ਨੰਬਰ ਆ ਗਿਆ ਡਾਕਟਰ।
ਚਾਰ ਨੰਬਰ ਬੱਚਾ ਟੌਪ ਬਰੀਡ।
ਇਹਦੇ ਵੀ ਜਮਾਂਦਰੂ ਸਿੰਗ ਨਹੀਂ, ਦੇਖ ਲੈ ਬੋਦੀ ਦੇਖੀ ਡਾਕਟਰ, ਜਮਾ ਡੇਢ ਇੰਚ ਦੀ ਬੋਦੀ ਹੋਈ ਆ।
ਠੀਕ ਆ, ਬੋਦੀ ਵਾਦੀ ਬੜੀ ਚੰਗੀ ਆ। ਸਹੀ ਗੱਲ ਆ ਬਈ, ਨਾਸਾਂ ਗੁਲਾਬੀ ਹਨਾ।
ਹਾਂ ਹਾਂ, ਨਾਸਾਂ ਗੁਲਾਬੀ ਆ।
ਕਿਆ ਬਾਤ ਹੈ ਯਾਰ, ਬਰੀਡ ਹੀ ਬੜੀ ਆ ਬੱਚੇ ਤੇ ਹਨਾ। ਜਮਾਂਦਰੂ ਇਹਦੇ ਸਿੰਗ ਨਹੀਂ ਆਉਂਦੇ, ਠੀਕ ਹੈ ਕਿ ਨਹੀਂ? ਉਹ ਸੀਮਨ ਦਾ ਬੱਚਾ ਹੈਗਾ। ਰਿਕਾਰਡ ਬਾਈ ਕਹਿੰਦਾ ਕੋਈ ਚੱਕਰ ਨਹੀਂ, ਸਾਰਾ ਲੈ ਕੇ ਦੇ ਦਿਆਂਗੇ। ਤੋਰਾ ਪ੍ਰਿੰਟ ਬਰੀਡ ਇੱਕ ਨੰਬਰ ਆ ਬਾਈ। ਝੋਲੀ ਚਾਰ ਥਣ ਹੋਣਗੇ ਕਹਿੰਦੇ ਬਾਈ।
ਦੇਖ ਡਾਕਟਰ ਬੱਚਾ ਪਲਿਆ ਵਾ, ਜਾਤ ਬਰੀਡ ਦੇਖ ਬੱਚੇ ਦੀ,
ਹੂੰ ਆਪ ਬੋਲ ਯਾਰ ਬੱਚਾ, ਲੈ ਉੱਤੋਂ ਪੱਧਰ ਜਮਾ ਪੂਰੇ ਵਧਣਾ ਹੀ ਪਿਆ ਵਾ ਕਿ ਨਹੀਂ, ਪਲਿਆ ਵਾ ਬੱਚਾ।
ਪੂਰਾ ਡਾਕਟਰ ਫੁੱਲ ਬਰੀਡ ਦਾ ਬੱਚਾ ਹੈਗਾ।
ਹੂੰ ਲੈ
ਬਾਕੀ ਆ ਦੇਖ ਲੈ ਇੱਥੋਂ ਜਮਾ ਸਿੱਧਾ ਐ ਪੱਧਰਾ,
ਹੂੰ ਸਹੀ ਆ ਬਾਈ। ਮੁੱਲ ਵੀਰੇ ਮੁੱਲ ਜਾਇਜ਼ ਹੀ ਹੋਊ ਬਾਈ।
ਨੱਕ ਨੁੱਕ ਗੁਲਾਬੀ ਆ ਦੇਖ ਲੈ ਬੱਚੇ ਦਾ। ਮੁੱਲ ਜਾਇਜ਼ ਹੋਊਗਾ ਡਾਕਟਰ, ਬਰੀਡ ਦੇ ਹਿਸਾਬ ਨਾਲ ਹੋਊਗਾ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਖਿੱਚ ਕੇ ਜੇ ਮੁੱਲ ਰੱਖਾਂਗੇ।
ਹਾਂ ਹਾਂ,
ਕੁਆਲਿਟੀ ਚੈੱਕ ਕਰ ਲਓ ਪਹਿਲਾਂ, ਕੁਆਲਿਟੀ ਦੇ ਹਿਸਾਬ ਨਾਲ ਹੀ ਮੁੱਲ ਹੋਣਾਗਾ। ਲੈ ਹੂੰ ਕਿਉਂ ਬੱਚਾ ਮੂੰਹੋਂ ਬੋਲਦਾ ਨਾ, ਜਿੰਨਾ ਬੋਲਦਾ ਇਹਦੇ ਬਾਰੇ ਉਨਾ ਥੋੜਾ ਯਾਰ।
ਸੋਹਣਾ ਕੁਆਲਿਟੀ ਦੇ ਹਿਸਾਬ ਨਾਲ ਡਾਕਟਰ। ਹਾਂ ਹਾਂ, ਉਨਾ ਹੀ ਥੋੜਾ ਹੈ ਡਾਕਟਰ ਬੱਚੇ ਬਾਰੇ ਤਾਂ।
ਫੁੱਲ ਬਰੀਡ ਪ੍ਰਿੰਟ ਉੱਤੋਂ ਪੱਧਰ ਪਲਿਆ ਵਾ ਚੰਗਾ। ਚਾਰ ਥਣ ਕਿ ਨਹੀਂ ਬਈ?
ਚਾਰ ਹੀ ਥਣ ਆ ਡਾਕਟਰ, ਗੁਲਾਬੀ ਥਣ ਇਹ।
ਹੂੰ ਸਾਰੇ ਬੱਚੇ ਬਾਈ ਇੱਕ ਦੂਜੀ ਤੋਂ ਵੱਧ ਕੇ ਆ, ਪ੍ਰਿੰਟ ਕੰਨੀਓ, ਝੋਲੀ ਕੰਨੀਓ, ਦੰਦਾਂ ਕੰਨੀਓ, ਸਾਰੀਆਂ ਖੀਰੀਆਂ ਬੱਚੀਆਂ ਬਾਈ। ਬਰੀਡ ਇੱਕ ਨੰਬਰ ਫਾਰਮਾ ਬਾਈ ਦਾ। ਬਾਈ ਕੋਲੇ ਗਾਵਾਂ ਬਹੁਤ ਚੰਗੀਆਂ ਨੇ, ਚੰਗੇ ਦੁੱਧ ਤੇ ਚੱਲ ਰਹੀਆਂ ਨੇ, ਬਰੀਡ ਓਕੇ ਆ ਬਾਈ।
ਅੱਗੇ ਆ ਡਾਕਟਰ ਪੰਜ ਨੰਬਰ ਬੱਚਾ।
ਇਹਦੀ ਉਮਰ ਵੀਰੇ?
ਇਹਦੀ ਉਮਰ ਹੋਊਗੀ ਡਾਕਟਰ ਅੱਠ ਕੁ ਮਹੀਨਿਆਂ ਦੀ।
ਅੱਠਾਂ ਮਹੀਨਿਆਂ ਦੀ ਉਮਰ।
ਹਾਂ, ਇਹਦੀ ਹੋਊਗੀ ਸਾਢੇ ਛੇ ਮਹੀਨੇ ਡਾਕਟਰ।
ਫੇਸ ਦੇਖ। ਇਹਦੀ ਸਾਢੇ ਛੇ ਮਹੀਨਿਆਂ ਦੀ ਉਮਰ।
ਇਹਦੀ ਝੋਲੀ ਦਿਖਾਓ ਡਾਕਟਰ।
ਹੂੰ, ਝੋਲੀ ਦਿਖਾ ਦਈਏ।
ਹਾਂ, ਝੋਲੀ ਦਿਖਾ ਦਿਓ।
ਚਾਰ ਥਣ ਲੈ ਬਾਈ, ਝੋਲੀ ਬੜੀ ਬੰਬ ਆ ਯਾਰ ਹਨਾ, ਕੱਲਾ ਕੱਲਾ ਥਣ। ਇਹਦੀ ਵੀ ਦਿਖਾ ਦੇ ਝੋਲੀ ਲੈ।
ਇਹਦੇ ਚਾਰ ਥਣ ਆ ਡਾਕਟਰ, ਮਾੜਾ ਜਿਹਾ ਨਿਸ਼ਾਨ ਆ ਉਹ, ਮਤਲਬ ਥਣ ਨਹੀਂ ਬਣਦਾ ਉਹ, ਮਾੜਾ ਜਿਹਾ ਨਿਸ਼ਾਨ ਹੀ ਆ, ਹੈ ਸਾਈਡ ਤੇ ਉਹ।
ਹੂੰ, ਉਹਦਾ ਕੋਈ ਚੱਕਰ ਨਹੀਂ ਗਾ, ਉਹ ਐ ਨਿਸ਼ਾਨ, ਉਹ ਸੂਣ ਤੱਕ ਨਿਸ਼ਾਨ ਹੀ ਰਹੂਗਾ ਕਿ ਨਹੀਂ?
ਹਾਂ, ਉਹ ਨਿਸ਼ਾਨ ਹੀ ਰਹੂਗਾ, ਐ ਨਹੀਂਗਾ ਵੀ ਥਣ ਬਣ ਜੂਗਾ ਉਹ।
ਐ ਨਹੀਂ ਹੈਗਾ ਵੀ ਥਣ ਬਣ ਜਾਊਗਾ। ਹਾਂ,
ਬਾ ਕੁਆਲਿਟੀ ਕੂਲਟੀ ਦਿਖਾ ਦੇ ਬੱਚੇ ਦੀ ਡਾਕਟਰ, ਦੇਖ
ਬਰੀਡ ਨਾਸਾਂ ਗੁਲਾਬੀ ਪ੍ਰਿੰਟ ਪੂਰਾ ਐ ਵਾਈਟ ਕਲਰ ਆ, ਪੂਰੀ ਚਮਕ ਆ ਕਰਮ ਵਾਲੀ ਦੇ।
ਪ੍ਰਿੰਟ ਦੇਖ ਡਾਕਟਰ ਬੱਚੇ ਦਾ।
ਬਾਕੀ ਬਰੀਕ ਵਾਲੀ ਆ ਯਾਰ ਹਨਾ।
ਹਾਂ, ਬਾਹਲੀ ਬਰੀਕ ਆ, ਦੇਖ ਮਾਸ ਦੇਖ, ਖਿੱਚੇ ਤਾਂ ਵੱਧ ਹੈਗਾ,
ਹੂੰ, ਸਹੀ ਗੱਲ ਆ, ਪਤਲੀ ਚਮੜੀ ਆ ਬਈ, ਦੁੱਧ ਵਾਲਾ ਪੀਸ ਆ।
ਬਾਹਲੀ ਪਤਲੀ ਚਮੜੀ ਆ ਡਾਕਟਰ। ਦੇਖ ਦੇ ਬੱਚੀ
ਬਿਊਟੀ ਚੈੱਕ ਕਰੋ ਕਰਮ ਵਾਲੀ ਦੀ। ਲੈ ਨਾਸਾਂ ਨੂਸਾਂ ਗੁਲਾਬੀ, ਬਰੀਡ ਮੂੰਹੋਂ ਬੋਲਦੀ ਆ ਯਾਰ ਬਾਈ ਹਨਾ, ਜਿੰਨਾ ਬੋਲ ਇਹਦੇ ਬਾਰੇ ਉਨਾ ਹੀ ਥੋੜਾ ਗਾ।
ਮੂੰਹੋਂ ਬੋਲਦੀ ਡਾਕਟਰ, ਦੇਖ ਦੇਖ ਜਾਤ ਕੰਨ ਕੁੰਨ ਦੇਖ ਡਾਕਟਰ।
ਹੂੰ, ਸਹੀ ਗੱਲ, ਲੰਮੀ ਲੰਮੀ ਬਹੁਤ ਆ।
ਬਾਕੀ ਲੰਮੀ ਲੰਬੀ ਬਹੁਤ ਆ ਗਈ, ਪੱਧਰ ਪੁੱਧਰ ਜਮਾ ਐ ਕੁੜੇ ਐ ਸਿੱਧੇ ਪਏ ਜਮਾ। ਆਹ ਰੀੜ ਦੀ ਹੱਡੀ ਦੇਖ ਲਾ।
ਸਹੀ ਆ ਬਾਈ। ਹੂੰ, ਮੁੱਲ ਤਾਂ ਜਾਇਜ਼ ਹੀ ਹੋਊ ਬਾਈ, ਹੋਣਾ ਫੋਨ ਤੇ ਆ, ਮੁੱਲ ਜਮਾ ਜਾਇਜ਼ ਹੋਊ, ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ।
ਹਾਂ, ਮੁੱਲ ਜਾਇਜ਼ ਹੀ ਹੋਊ ਡਾਕਟਰ। ਬਰੀਡ ਸਾਹਮਣੇ ਆ ਡਾਕਟਰ, ਬਰੀਡ ਲਕੋਈ ਨਹੀਂ ਜਾਂਦੀ, ਜਿਹੜੀ ਬਰੀਡ ਹੁੰਦੀ ਆ ਸਾਹਮਣੇ ਆ ਗਈ ਆਪਣੇ ਕੈਮਰੇ ਤੇ ਦੇਖ ਲਾ।
ਸਹੀ ਆ ਬਾਈ। ਹੂੰ, ਸਹੀ ਗੱਲ ਆ, ਆਪ ਬੋਲਦੀ ਆ ਬਰੀਡ ਤਾਂ।
ਹਾਂ ਹਾਂ
ਹੂੰ, ਬਰੀਡ ਫੁੱਲ ਆ, ਫੁੱਲ ਕੁਆਲਿਟੀ ਆ ਬਾਈ। ਕਿਆ ਬਾਤ। ਚਾਰ ਥਣ ਦੇਖ, ਪੰਜ ਬੱਚੇ ਦਿਖਾਏ ਆ, ਇੱਕੋ ਜਿਹੇ ਆ ਨਾ, ਕਬੂਤਰਾਂ ਵਰਗੇ ਆ ਕਿ ਨਹੀਂ?
ਹਾਂ, ਪੰਜ ਦਿਖਾ ਦੇ ਡਾਕਟਰ, ਜਮਾਂ ਡਾਕਟਰ ਚਿੱਟੇ ਕਬੂਤਰੀ ਆ।
ਜਮਾ ਕਬੂਤਰਾਂ ਵਰਗੇ ਆ ਬਈ। ਲੈ ਬਿਊਟੀ ਇੱਕ ਨੰਬਰ ਆ, ਚਮਕ ਬਰੀਡ ਓਕੇ ਆ ਬਈ।
ਬੱਸੀਆਂ ਅੱਗੇ ਵੀ ਡਾਕਟਰ ਪੂਰੀਆਂ ਟੌਪ ਦੀਆਂ ਜਿਹੜੀਆਂ ਤਿੰਨ ਰਹਿ ਗਈਆਂ।
ਸਹੀ ਗੱਲ ਆ ਬਾਈ।
ਆਹ
ਐ ਬਾਈ ਚੁਣਵੇਂ ਜਾਨਵਰ ਲਿਆਉਂਦਾ, ਜਮਾ ਐ ਛਾਂਟ ਛਾਂਟ ਕੇ ਲਿਆਉਂਦਾ ਹੈਗਾ। ਅੱਗੇ ਛੇ ਨੰਬਰ ਤੇ ਆ ਗਿਆ ਬੱਚਾ। ਗਰੋਥ ਦੇਖ ਬੱਚੇ ਦੀ ਕਿ ਨਹੀਂ ਬਾਈ, ਬਿਊਟੀ ਚੈੱਕ ਕਰ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਫੁੱਲ ਬਰੀਡ।
ਡਾਕਟਰ ਬੱਚਾ ਦਿਖਾ ਦੇ, ਬਿਊਟੀ ਡਾਕਟਰ ਦੇਖ। ਚਾਲੀ ਇੱਕ ਸੋਲਾਂ ਦੇ ਦੱਸਿਆ ਆਪਾਂ ਨੂੰ ਮਾਲਕਾਂ ਨੇ ਬੱਸੀ।
ਠੀਕ ਹੈ ਜੀ।
ਹਾਂ ਹਾਂ, ਰਿਕਾਰਡ ਸਾਰਾ ਪ੍ਰੋਪਰ ਮਿਲਣਾ ਹੈ ਜਿੰਨੇ ਵੀ ਬੱਚੇ ਆ।
ਹੂੰ, ਠੀਕ ਆ ਬਾਈ, ਸਾਰਾ ਰਿਕਾਰਡ ਮਿਲੂਗਾ, ਕੋਈ ਚੱਕਰ ਨਹੀਂਗਾ ਬਾਈ ਕਹਿੰਦਾ। ਵੈਸੇ ਬਾਈ ਕਹਿੰਦਾ ਆਪਾਂ ਵੀ ਸੀਮਨ ਦਾ ਨਾਂ ਲੈਂਦੇ ਨਹੀਂ ਹੁੰਦੇ।
ਅੱਜ ਤੱਕ ਆਪਾਂ ਰਿਕਾਰਡ ਦਿੱਤਾ ਨਹੀਂਗਾ ਕਿਸੇ ਵੀਰ ਨੂੰ ਵੀ, ਅੱਜ ਪਹਿਲੀ ਵੀਡੀਓ ਹੋ ਗਈ, ਆਪਾਂ ਰਿਕਾਰਡ ਦੇਣਾ ਡਾਕਟਰ।
ਹਾਂ, ਦੱਸਦਾ ਨਹੀਂ ਹੁੰਦਾ ਬਾਈ ਕਹਿੰਦਾ। ਠੀਕ ਆ ਬਾਈ। ਹੂੰ
ਕਿਉਂ ਐ ਹਰੇਕ ਬੰਦਾ ਫੋਨ ਲਾ ਕੇ ਕਹਿੰਦਾ ਬਈ ਰਿਕਾਰਡ ਦੱਸ, ਰਿਕਾਰਡ ਫਿਰ ਆਪਾਂ ਰਿਕਾਰਡ ਹੀ ਦੱਸਣਾ ਅੱਜ ਵੀਡੀਓ ਸਾਰੇ।
ਹੂੰ, ਠੀਕ ਆ ਬਾਈ। ਪਲੀ ਵੀ ਚੰਗੀ, ਚਾਰ ਥਣ ਹੋਣਗੇ ਬਾਈ, ਗਾਰੰਟੀ ਆ, ਨੇੜੇ ਤੋਂ ਚੈੱਕ ਵੀ ਕਰਵਾਵਾਂਗੇ। ਦੰਦੋਂ ਤਾਂ ਖੀਰੀ ਆ ਵੀਰੇ, ਦੰਦੋਂ ਖੀਰੀ, ਪਲੀ ਵੀ ਜਾਨ ਵਾਲੀ ਆ ਯਾਰ ਬੱਚੀ ਚ ਹਨਾ।
ਦੰਦੋਂ ਖੀਰੀ ਡਾਕਟਰ ਚੈੱਕ ਕਰਾਵਾਂਗੇ, ਜਾਨ ਵਾਲੀ ਡਾਕਟਰ ਬੱਸੀ ਚ।
ਲੈ ਖਿੱਚੀ ਫਿਰਦੀ ਆ, ਜਾਨ ਤਾਂ ਬਾਹਲੀ ਆ ਕਰਮ ਵਾਲੀ ਚ, ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਆ ਬੱਚੀ ਦੀ। ਲੈ ਝੋਲੀ ਰਖਾ ਦਿੰਦੇ ਆ, ਚਾਰ ਥਣ ਹੋਣਗੇ।
ਝੋਲੀ ਦਿਖਾ ਦੇ ਡਾਕਟਰ।
ਲੈ ਚਾਰ ਥਣ ਗੁਲਾਬੀ ਥਣ, ਕੱਲਾ ਕੱਲਾ ਥਣ, ਦੰਦ ਵੀ ਕੋਈ ਚੱਕਰ ਨਹੀਂ, ਚੈੱਕ ਕਰਵਾਨੇ।
ਦੰਦੋਂ ਵੀ ਦਿਖਾ ਦਿੰਦੇ ਡਾਕਟਰ।
ਇਹ ਨਾ ਸਮਝੋ ਵੀ ਕੱਦ ਵੱਡਾ ਖਾਨੀ ਦੰਦਾਂ ਚੋਂ ਕਿਵੇਂ ਹੋ। ਲੈ ਜਮਾ ਖੀਰੀ ਆ ਬਈ, ਜਮਾ ਜਮਾ ਖੀਰੀ ਆ।
ਜਮਾ ਕੱਚੀ ਖੀਰੀ ਹੈ ਡਾਕਟਰ ਦੇ, ਦੁੱਧ ਦੰਦੀ ਹੈ।
ਹਾਂ ਲੈ ਉੱਤੋਂ ਪੱਧਰ ਪਲਿਆ ਵਾ ਦੇਖ, ਛੇਤੀ ਸੀਮਣ ਲਊ ਇਹ, ਬਾਹਲਾ ਟਾਈਮ ਨਹੀਂ ਲੈਂਦੀ।
ਹਾਂ, ਮਹੀਨਾ ਖੰਡ ਡਾਕਟਰ।
ਹੂੰ ਸੱਤ ਨੰਬਰ ਲੈ, ਚੜ੍ਹਦੀ ਤੋਂ ਚੜ੍ਹਦੀ ਆਉਂਦੀ ਆ ਕਰਮ ਵਾਲੀ ਹਨਾ।
ਅੱਗੇ ਆ ਗਿਆ ਆਪਣਾ ਸੱਤ ਨੰਬਰ ਬੱਚਾ,
ਲੈ ਪ੍ਰਿੰਟ ਚੈੱਕ ਕਰੋ, ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ ਬੱਚੀ ਆ, ਪਲੀ ਵੀ ਇਹ ਵੀ ਬਹੁਤ ਯਾਰ ਹਨਾ, ਪੂਰੀ ਜਾਨ ਵਾਲੀ ਆ, ਇਹ ਜੀ ਗੱਲ ਨਹੀਂ ਗੀ।
ਪੂਰੀ ਫੁੱਲ ਪਲੀ ਵੀ ਹੈ ਡਾਕਟਰ ਬੱਸੀ,
ਝੋਲੀ ਵੀ ਚਾਰ ਥਣ, ਫੁੱਲ ਬਰੀਡ ਲੈ, ਕਿਆ ਬਾਤ ਹੈ ਯਾਰ, ਜਾਨ ਜੂਣ ਵਾਲੀ ਆ ਬੱਚੀ ਚ ਹਨਾ।
ਜਾਨ ਪੂਰੀ ਫੁੱਲ ਹੈ ਡਾਕਟਰ।
ਹੂੰ ਫੇਸ ਦੀ ਬਿਊਟੀ ਉੱਤੋਂ ਪੱਧਰ ਕਿ ਨਹੀਂ।
ਬਾਕੀ ਜਾਜੂ ਤੇ ਇਹਦੀ ਬੱਸੀ ਦੀ ਪੂਰੀ ਫੁੱਲ ਆ। ਹਾਂ, ਜਮਾ ਪੱਧਰ ਹੈ ਡਾਕਟਰ ਦੇ ਪੂਰੇ ਪੂਰੇ ਤਿੱਕਰ, ਰੀੜ ਦੀ ਹੱਡੀ ਜਮਾ ਪੱਧਰ ਹੈਗੀ।
ਹੂੰ ਸਹੀ ਗੱਲ ਆ। ਹੂੰ ਮਾਂ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ ਸਾਰੀਆਂ ਦਾ, ਫੁੱਲ ਰਿਕਾਰਡ ਵਾਲੀਆਂ।
ਸਾਰੇ ਡਾਕਟਰ ਬੱਚੇ ਤੀਹ ਤੋਂ ਪਲੱਸ ਵਾਲੇ ਆ,
ਠੀਕ ਆ ਬਾਈ। ਹੂੰ
ਵਿੱਚ ਦੋ ਬੱਚੇ ਹੈਗੇ ਹੈਗੇ ਚਾਲੀ ਪਲੱਸ ਵਾਲੇ ਵੀ ਆ।
ਓਕੇ ਠੀਕ ਆ ਬਾਈ।
ਹਾਂ ਹਾਂ, ਰਿਕਾਰਡ ਸਾਰਾ ਫੁੱਲ ਮਿਲੂਗਾ ਪ੍ਰੋਪਰ।
ਹਾਂ ਜਾਨ ਤਾਂ ਦੇਖ ਯਾਰ ਬੱਚੀ ਜਨ ਪੂਰੀ ਪਲੀ ਵੀ ਆ, ਦੈਂਗੜੇ ਵਰਗੀ ਪਈ ਆ ਕਰਮ ਵਾਲੀ, ਗੋਲੇ ਵਰਗੀ ਪਈ ਆ ਚਾਰ ਸਪੇਰੇ ਨੂੰ।
ਪੂਰੀ ਪਲੀ ਬੱਸੀ ਹੈ ਡਾਕਟਰ। ਹਾਂ ਹਾਂ,
ਕਿਆ ਬਾਤ ਆ, ਇਹ ਤਾਂ ਮੇਰੇ ਹਿਸਾਬ ਨਾਲ ਸੀਮਣ ਦੇ ਕਾਬਲ ਹੀ ਆ ਯਾਰ ਹਨਾ।
ਇਹਦਾ ਕਾਬਲੀ ਹੈ ਡਾਕਟਰ, ਇਹ ਤਾਂ ਬਸ ਮੰਨ ਕੇ ਚੱਲੋ ਆਹ ਮਹੀਨੇ ਦੇ ਅੰਦਰ ਅੰਦਰ ਟੀਕਾ ਲੈ ਜਾਣਾ ਬੱਸੀ ਨੇ।
ਹੂੰ ਉਹ ਵੀਹ ਬਾਈ ਦਿਨਾਂ ਨੂੰ ਹੀਟ ਚ ਆ ਗਈ, ਆਰਾਮ ਨਾਲ ਟੀਕਾ ਲੈ ਲੈਣਾ ਕਰਮ ਵਾਲੀ ਨੇ।
ਹਾਂ ਹਾਂ,
ਝੋਲੀ ਨੇੜ ਤੋਂ ਚੈੱਕ ਕਰਵਾ ਦਾਂਗੇ, ਝੋਲੀ ਵੀ ਇੱਕ ਨੰਬਰ ਆ। ਬਾਕੀ ਹਾਂ ਤੋਰਾ ਕੱਦ ਬਰੀਟ ਪ੍ਰਿੰਟ ਕਿਸੇ ਪਾਸਿਓਂ ਬਾਈ ਕੋਈ ਘਾਟ ਹੀ ਨਹੀਂ, ਠੀਕ ਆ।
ਝੋਲੀ ਵੀ ਚਾਰ ਹੀ ਥਣ ਆ, ਕੋਈ ਨਿਸ਼ਾਨ ਵੀ ਨਹੀਂ ਡਾਕਟਰ।
ਦੰਦੋਂ ਖੀਰੀ ਆ ਨਾ ਬਾਈ, ਫੁੱਲ ਗਰੰਟੀ ਹੋ, ਦੰਦੋਂ ਜਮਾ ਖੀਰੀ ਆ।
ਦੰਦੋਂ ਖੀਰੇ ਡਾਕਟਰ, ਉਹ ਵੀ ਚੈੱਕ ਕਰਾਵਾਂਗੇ।
ਲੈ ਝੋਲੀ ਚੈੱਕ ਕਰਵਾ ਦੇ ਬਾਈ, ਚਾਰ ਥਣ ਹੋਣਗੇ, ਨੇੜੋਂ ਚੈੱਕ ਕਰਵਾਨੇ। ਲੈ ਬਾਈ ਕਿਆ ਬਾਤ ਆ,
ਇਹੀ ਬੱਚੇ ਡਾਕਟਰ ਜੇ ਖੁੱਲੇ ਛੱਡੇ ਹੁਣ ਦੁੱਗਣੇ ਬਣ ਜਾਂਦੇ ਆ।
ਸਹੀ ਗੱਲ ਆ ਬਾਈ।
ਹਾਂ ਹਾਂ,
ਹੂੰ ਲੈ ਨਾਸਾਂ ਗੁਲਾਬੀ, ਦੰਦੋਂ ਜਮਾ ਖੀਰੀ, ਓਕੇ ਆ ਬਾਈ।
ਜਮਾ ਖੀਰੀ ਹੈ। ਜਿਹੜੀ ਗੱਲ ਕਹਿਤੀ ਡਾਕਟਰ ਵੀਡੀਓ ਚ ਉਹੀ ਨਿਕਲੂ ਅਗਲੇ ਦੇ ਘਰ ਤੱਕ।
ਹੂੰ ਨਹੀਂ ਬਾਈ ਸਵਾਦ ਆ ਜਾਂਦਾ ਬਾਈ।
ਅੱਗੇ ਅੱਠ ਨੰਬਰ ਬੱਚਾ ਆ ਗਿਆ, ਇਹ ਵੀ ਖੀਰਾ, ਇਹ ਵੀ ਆਪਾਂ ਪਹਿਲਾਂ ਹੀ ਦਿਖਾ ਦਿੰਨੇ ਆ।
ਹੂੰ ਬਾਈ ਡਾਇਮੰਡ ਪੀਸ ਹੀ ਆ ਹਨਾ, ਕਾਹਨੂੰ ਮਿਲਦੇ ਆ ਇਹੋ ਜਿਹੇ ਬੱਚੇ।
ਹੂੰ,
ਲੈ ਜਮਾ ਖੀਰੀ ਓਕੇ ਆ ਬਾਈ, ਜਮਾ ਖੀਰੀ ਆ।
ਜਮਾ ਦੁੱਧ ਦੰਦਾ ਡਾਕਟਰ ਦੇਖ,
ਜਿਹੜੀ ਗੱਲ ਕਹਿਤੀ ਫੁੱਲ ਓਕੇ ਆ ਰਿਪੋਰਟ ਹਨਾ ਬਾਈ। ਹਾਂ ਝੋਲੀ ਵੀ ਦਿਖਾਈ ਦੇ ਬਾਈ, ਚਾਰ ਥਣ ਹੋਣਗੇ, ਲੈ ਫੇਰ ਹੀ ਖੋਲਾਂਗੇ ਇਹਨੂੰ।
ਝੋਲੀ ਵੀ ਦਿਖਾ ਦਿੰਨੇ ਡਾਕਟਰ। ਹਾਂ ਹਾਂ, ਚਾਰ ਹੀ ਥਣ,
ਹੂੰ ਲੈ ਚਾਰ ਥਣ, ਕੱਲਾ ਕੱਲਾ ਥਣ। ਬਾਕੀ ਕੱਦ ਉੱਤੋਂ ਪੱਧਰ, ਪ੍ਰਿੰਟ ਬਰੀਡ ਫੁੱਲ, ਮੂੰਹੋਂ ਬੋਲਦੀ ਆ, ਬਾਹਲਾ ਬੋਲਣ ਦੀ ਲੋੜ ਨਹੀਂ ਕਰਮ ਵਾਲੀ, ਆਹ ਬੋਲਦੀ ਆ।
ਕੱਦ ਪੂਰਾ ਫੁੱਲ ਆ ਡਾਕਟਰ।
ਲੈ
ਡਾਕਟਰ ਜਿਹੜੇ ਹਿਸਾਬ ਨਾਲ ਬੱਚੇ ਆ, ਬੋਲਣ ਦੀ ਲੋੜ ਹੀ ਨਹੀਂ ਅੱਜ ਤਾਂ,
ਹੂੰ ਜਿੰਨਾ ਬੋਲਦਾ ਯਾਰ ਉਨਾ ਥੋੜਾ, ਕਿਉਂ ਬੱਚੇ ਆਪ ਹੀ ਗਵਾਹੀ ਭਰਦੇ ਹੈਗੇ।
ਓਨਾ ਹੀ ਥੋੜਾ ਹੈਗਾ। ਬਾਕੀ ਜਿਹੜਾ ਪ੍ਰਿੰਟ ਆ ਗਿਆ ਇਹੀ ਪ੍ਰਿੰਟ ਚੱਲਦਾ ਡਾਕਟਰ, ਅੱਜ ਪਤਾ ਹੀ ਆ।
ਸਹੀ ਗੱਲ ਆ, ਮੰਗ ਬਹੁਤ ਹੈ ਪ੍ਰਿੰਟ ਦੀ ਬਾਈ, ਮਿਲਦਾ ਘੱਟ ਆ, ਮੰਗ ਵੈਸੇ ਫੁੱਲ ਆ।
ਹਾਂ, ਫੁੱਲ ਮੰਗ ਆ ਗਈ। ਬਾਕੀ ਜਾਤ ਬਰੀਡ ਦਿਖਾ ਦੇ ਡਾਕਟਰ ਇੱਕ ਵਾਰੀ, ਇਹ ਬੱਸੀ ਹੀਟ ਚ ਆਈ ਵੀ ਆ।
ਹੂੰ ਠੀਕ ਹੈ ਜੀ।
ਹਾਂ ਹਾਂ,
ਹੂੰ ਇੱਕ ਵਾਰੀ ਹੀਟ ਚ ਆ ਕੇ ਹਟ ਗਈ ਬਾਈ, ਕਹਿੰਦਾ ਹੁਣ ਜਦੋਂ ਹੀਟ ਚ ਆਈ ਨੇ ਆਰਾਮ ਨਾਲ ਸੀਮਨ ਲੈਣਾ, ਕਿਉਂ ਕੱਦ ਫੁੱਲ ਆ, ਬਰੀਡ ਫੁੱਲ ਆ, ਫੇਸ ਫੂਸ ਬੋਦੀ ਬਾਦੀ, ਨਾਸਾਂ ਗੁਲਾਬੀ, ਚਾਰ ਥਣ ਬਾਈ, ਕਿਸੇ ਪਾਸੋਂ ਕੋਈ ਘਾਟ ਹੀ ਨਹੀਂ ਕਰਮ ਵਾਲੀ।
ਦੇਖ ਜਾਤ ਡਾਕਟਰ ਬੱਸੀ ਦੀ ਜਮਾ ਪੱਧਰ ਪਈ ਆ ਦੇਖ ਡਾਕਟਰ।
ਹੂੰ ਉੱਤੋਂ ਜਮਾ ਪੱਧਰ।
ਹੂੰ,
ਲੈ ਆਹ ਕੁਛ ਭਾਲਦੀਆਂ ਕਰਮ ਵਾਲੀਆਂ ਤਾਂ ਕਹਿੰਦੇ ਬਾਈ।
ਜਾਨ ਹੀ ਬਾਹਲੀ ਆ ਕਰਮਾਂ ਵਾਲੀ ਚ।
ਜਾਨ ਸੱਚੂ ਹੈਗੀ ਆ ਡਾਕਟਰ।
ਹੂੰ ਖਿੱਚੀ।
ਗੱਲ ਕਰਨਾ ਇਹ ਮਾੜਾ ਜਿਹਾ ਆਹ ਹੋ ਗਿਆ, ਥੋੜੀ ਜਿਹੀ ਸੇਵਾ ਕਰਨ ਹੋਈ ਸੀਗੀ।
ਹੂੰ ਸਹੀ ਗੱਲ ਆ।
ਜੇ ਕਿਤੇ ਬੱਸੀ ਸੇਵਾ ਹੁੰਦੀ, ਬੱਸੀ ਦੱਸਦੀ।
ਹੂੰ ਦੱਸ ਦੀ ਬੱਚੀ ਹਨਾ। ਫੇਸ ਦਿਖਾਉਂਦੇ ਆ, ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਬਾਹਲੀ ਚੰਗੀ ਆ ਕਰਮ ਬਿਊਟੀ ਚੈੱਕ।
ਫੇਸ ਦਿਖਾ ਦੇ ਡਾਕਟਰ, ਦੇਖ ਲੈ ਫੇਸ ਤੇ ਰਹਿ ਪਿਆ ਇਹ ਜਿਹੀਆਂ ਬੱਸੀਆਂ ਦੇਖ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਕੁਆਲਿਟੀ ਤਾਂ ਫੁੱਲ ਆ ਯਾਰ ਕਰਮਾਂ ਵਾਲੀ ਚ, ਤੁੰਨ ਤੁੰਨ ਕੇ ਬਰੀਡ ਭਰੀ ਹੋਈ ਆ ਕਰਮ ਵਾਲੀ ਚ।
ਕੋਈ ਬੱਚਾ ਨਹੀਂ ਘੱਟ ਡਾਕਟਰ ਅੱਜ।
ਤੇ ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਜਾਇਜ਼ ਹੋਊ ਡਾਕਟਰ, ਹੋਊਗਾ ਬਰੀਡ ਦੇ ਹਿਸਾਬ ਨਾਲ ਹੀ।
ਠੀਕ ਆ, ਬਾਹਲਾ ਮੁੱਲ ਨਹੀਂ।
ਬਾਕੀ ਆਪਣੇ ਹਾਂ ਉਹ ਮੁੱਲ ਨਹੀਂ ਕਰਦੇ ਜੇ ਆਪਣੇ ਕੋਲੇ ਬਰੀਡ ਆ ਵੀ ਆਪਾਂ ਮੁੱਲ ਦੁੱਗਣਾ ਕਰ ਦਾਂਗੇ, ਫੇਰ ਵੀ ਆਪਾਂ ਜਾਇਜ਼ ਹੀ ਵੇਚਣੇ ਆ ਬੱਚੇ ਆਪਾਂ।
ਹੂੰ ਸਹੀ ਆ ਬਾਈ। ਹੂੰ ਮੁੱਲ ਬਾਈ ਦੇ ਬਾਹਲੇ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਰੱਖਣਾ। ਤੇ ਬਿਊਟੀ ਚੈੱਕ ਕਰ ਲਓ ਕੱਲੇ ਕੱਲੇ ਬੱਚੇ ਦੀ, ਦੁਬਾਰੇ ਕੈਮਰਾ ਮਾਰ ਦੇਣਾ, ਕੋਈ ਚੱਕਰ ਨਹੀਂ। ਲੈ ਜਿਵੇਂ ਆਹ ਬੱਚੇ ਜਮਾਂ ਸੀਮਣ ਦੇ ਕਾਬਲ ਨੇਗੇ ਬੱਚੇ, ਕੋਈ ਜਮਾਂ ਬਾਹਲੀ ਸੇਵਾ ਨਹੀਂ ਭਾਲਦੇ, ਨਾ ਬਾਹਲੀ ਮਿਹਨਤ ਹੋਵੇ ਨਾ ਸਮਾਂ ਖਰਾਬ ਹੋਵੇ।
ਜਮਾ ਤਿੰਨੇ ਡਾਕਟਰ ਇਹ ਤਿੰਨੇ ਬੱਸੀਆਂ ਟੀਕੇ ਦੇ ਕਾਬਲ ਆ ਇੱਕ ਮਹੀਨਾ, ਇੱਕ ਮਹੀਨਾ ਡਾਕਟਰ,
ਹੂੰ ਸਹੀ ਗੱਲ ਆ,
ਜੇ ਕਿਸੇ ਵੀਰ ਨੇ ਇੱਕ ਮਹੀਨਾ ਸੇਵਾ ਕਰ ਲਈ ਨਾ ਇਹਨਾਂ ਦੀ, ਬਾ ਮੂਹਰੇ ਐ ਮੰਨ ਲਾ ਵੀ ਸੂ ਪੈਣਗੀਆਂ।
ਸਹੀ ਆ। ਹੂੰ ਸਹੀ ਗੱਲ ਆ ਬਾਈ। ਲੈ ਇੱਕ ਦੂਜੀ ਤੋਂ ਬੱਚੇ ਵੱਧ ਕੇ ਆ, ਪ੍ਰਿੰਟ ਪ੍ਰੁੰਟ ਐ ਇੱਕ ਨੰਬਰ ਨੇ ਕਰਮ ਵਾਲੀਆਂ ਦੇ। ਲੈ ਆ ਬੱਚਾ ਚੈੱਕ ਕਰ ਲਓ, ਕਿਆ ਬਾਤ ਆ। ਲੈ
ਕੋਈ ਵੀ ਡਾਕਟਰ ਬੱਚਾ ਘੱਟ ਨਹੀਂ ਕਿਸੇ ਤੋਂ ਵੀ ਆ, ਫਰਕ ਹੀ ਆ ਗਈ।
ਹੂੰ ਸਹੀ ਗੱਲ ਆ। ਬਾਕੀ ਮੁੱਲ ਬਾਈ ਨੇ ਦੱਸ ਹੀ ਦਿੱਤਾ ਵੀ ਜਮਾਂ ਜਾਇਜ਼ ਕਰਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਰਿਕਾਰਡ ਜਿਹੜਾ ਸਾਰਾ ਮਿਲੂਗਾ ਬਾਈ, ਬੇਫਿਕਰ ਹੋ ਕੇ ਬਾਈ ਨੂੰ ਫੋਨ ਲਾ ਲਿਓ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ।
ਅੱਜ ਤੱਕ ਆਪਾਂ ਡਾਕਟਰ ਵੀਡੀਓ ਇੰਨੀਆਂ ਪਾ ਚੁੱਕੇ ਆ ਚੈਨਲ ਤੇ, ਕਿਸੇ ਰਿਕਾਰਡ ਨਹੀਂ ਦਿੱਤਾ ਬੱਚੇ ਦਾ ਆਪਾਂ, ਪਰ ਆਪਾਂ ਨੂੰ ਜਿਵੇਂ ਰਿਕਾਰਡ ਦਿੱਤੇ ਮਾਲਕਾਂ ਨੇ, ਆਪਾਂ ਉਵੇਂ ਰਿਕਾਰਡ ਦੇਵਾਂਗੇ।
ਸਹੀ ਗੱਲ ਆ। ਹੂੰ ਸਹੀ ਗੱਲ ਆ। ਠੀਕ ਆ ਬਾਈ, ਓਕੇ ਬਾਈ, ਧੰਨਵਾਦ।